ਤੁਸੀਂ ਦੇਖ ਰਹੇ ਹੋ Vande Bharat Live T V News. ਅਸੀਂ ਇਸ ਵਕਤ ਮੌਜੂਦ ਹੈ ਜ- ਜਲੰਧਰ ਦੇ ਗੜ੍ਹਾ ਦੇ ਵਿੱਚ ਬਾਬਾ ਜੀਵਨ ਸਿੰਘ ਗੁਰਦੁਆਰੇ 'ਚ, ਜਿੱਥੇ ਕਿ ਅੱਜ ਗੁਰੂ ਨਾਨਕ ਪੁ- ਅ, ਗੁਰੂ ਨਾਨਕ ਪ੍ਰਕਾਸ਼ ਪੁਰਬ ਜਿਹੜਾ ਕਿ ਬੜੀ ਹੀ ਧੂਮਧਾਮ ਨਾਲ ਮਨਾਇਆ ਜਾ ਰਿਹਾ ਹੈ। ਹਜ਼ਾਰਾਂ ਦੀ ਗਿਣਤੀ ਵਿੱਚ ਇੱਥੇ ਸ਼ਰਧਾਲੂ ਜਿਹੜੇ ਕਿ ਨ- ਨਤਮਸਤਕ ਹੋਏ ਨੇ। ਆਓ ਆਪਾਂ ਤੁਹਾਨੂੰ ਅੰਦਰ ਦੇ ਤਸਵੀਰਾਂ ਦਿਖਾਉਂਦੇ ਹਾਂ।
ਨਾਨਕ ਬਿਨ ਭਗਵਾਨ ਨਿਤ ਦਿਨ ਮਾਇਆ ਕਾਰਨੇ, ਪ੍ਰਾਨੀ ਡੋਲਤ ਨੀਤ। ਕੋਟਨ ਮੈਂ ਨਾਨਕ ਕੋ ਜੈਸੇ ਜਲ ਤੇ ਬੁੱਧ ਬੁਦਾ ਬਿਨ ਸੈ ਜਗ ਰਤਨਾ ਤੈਸੇ ਰਚੀ। ਕਹੋ ਨਾਨਕ ਸੁਨ ਮੀਤ। ਮਦ ਮਾਇਆ ਕੈ ਅੰਧ ਕੋ
ਪਰਮਾਤਮਾ ਦਾ ਆਪਾਂ ਵੀ ਦਾਸ ਹਾਂ। ਵਿੱਚ ਸੰਗਤ ਹਰ ਪ੍ਰਭ ਵਸੇ। ਤੁਹਾਡੇ ਵਿੱਚ ਗੁਰੂ ਨਾਨਕ ਸਾਹਿਬ ਬੈਠੇ ਹੋਏ, ਜਿੰਨੀ ਸੰਗਤ ਬੈਠੀ ਹੈ ਨਾ, ਗੁਰੂ ਨਾਨਕ ਸਾਹਿਬ ਜੀ ਮੌਜੂਦ ਨੇ, ਦੇਖ ਰਹੇ ਆ ਕਿਹੜੇ ਨਾਮ ਜਪ ਰਹੇ ਨੇ। ਕੀਰਤਨ ਕੀਤਾ ਸਾਡੇ ਜਥਾ ਸਾਡਾ ਜੋ ਵਧੀਆ ਸੀਗਾ, ਭਾਈ ਸੁਰਪੰਚਨ ਸਿੰਘ ਤੇ ਫਰੀਦ ਸਿੰਘ ਜਲੰਧਰ ਵਾਲੇ, ਰਸ ਭਿੰਨੇ ਕੀਰਤਨ ਦੁਆਰਾ ਨਿਹਾਲ। ਸਾਧ ਸੰਗਤ ਜੀ, ਜੋ ਕੀਰਤਨ ਆ ਨਾ, ਉਹ ਵੀ ਗੁਰੂ ਨਾਨਕ ਸਾਹਿਬ ਨੇ ਚਲਾਇਆ। ਪਹਿਲੇ ਲੋਕੀ ਜਾਗ ਕਰਦੇ ਸੀਗੇ। ਕੀਰਤਨ ਨਿਰਮੋਲਕ ਹੀਰਾ ਕਾਲੇ ਨਾ ਪਿਆ ਕਰੋ। ਲੰਗਰ ਬਾਅਦ ਸੁਕਾ ਦੋ ਦਸ ਮਿੰਟ ਲੱਗਣੇ ਆ, ਕੋਈ ਨਹੀਂ। ਦੇਖੋ, ਆਪਾਂ ਗੁਰਪੁਰਬ ਮਨਾ ਰਹੇ ਹਾਂ ਮਹਾਰਾਜ, ਜੇ ਵਿਆਹ ਹੁੰਦਾ ਹੋਵੇ ਬਰਾਤ ਹੀ ਦੋ ਵਜੇ ਆਉਂਦੀ ਹੈ। ਉੱਥੇ ਆਪਾਂ ਬੈਠੇ ਹੁੰਦੇ ਆ ਨਾ, ਪਕੌੜੇ ਖਾਈ ਜਾਂਦੇ ਆ, ਤੁਹਾਨੂੰ ਉੱਥੇ ਲੰਗਰ ਮਿਲੇਗਾ। ਵਾਲੀਆ ਸਾਹਿਬ ਨੇ
ਆਪਣੀ ਭਗਤੀ ਲਾਏ। ਸਤਿਗੁਰੂ ਨਾਨਕ ਪ੍ਰਗਟਿਆ, ਮਿਟ ਧੁੰਦ ਜਗ ਚਾਨਣ ਹੋਆ।
ਜਿਉ ਕਰ ਸੂਰਜ ਨਿਕਲਿਆ, ਤਾਰੇ ਛਿਪੈ ਅੰਧੇਰ ਪਲੋਆ। ਕਲ ਤਾਰਨ ਗੁਰੂ ਨਾਨਕ ਆਇਆ। ਸੋਰਠ ਮਹੱਲਾ ਪੰਜ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਦੋਹਰਾ। ਆਗਿਆ ਭਈ ਅਕਾਲ ਕੀ, ਸਭ ਸਿੱਖਨ ਕੋ ਹੁਕਮ ਹੈ ਗੁਰੂ ਮਾਨਿਓ, ਗੁਰੂ ਗ੍ਰੰਥ ਜੀ ਮਾਨਿਓ। ਜੋ ਪ੍ਰਭ ਕੋ ਮਿਲ ਬੂਝੈ, ਉਸ ਸ਼ਬਦ ਮੈਂ ਰਾਜ ਕਰੇਗਾ। ਬਾਕੀ ਰਹਿ ਨ ਖੁਆਰ ਹੋਏ ਸਭ ਮਿਲੇਂਗੇ ਬਚੇ ਸ਼ਰਨ ਜੋ। ਖੁਆਰ ਹੋਏ ਸਭ ਮਿਲੇਂਗੇ ਬਚੇ ਸ਼ਰਨ ਜੋ। ਬੋਲੇ ਸੋ ਨਿਹਾਲ, ਸਤਿ ਸ੍ਰੀ ਅਕਾਲ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ।
ਸ਼ੁਭ ਮਿਲਾਵਾ ਜੋ ਦੋਨੋਂ ਰੋਈ, ਸ਼ੁਭ ਮਿਲਾਵਾ ਜੋ ਦੋਨੋਂ ਰੋਈ। ਬਾਬਾ ਆਖੈ ਹਾਜੀਆਂ, ਆਖੈ ਹਾਜੀਆਂ, ਬਾਬਾ ਆਖੈ ਹਾਜੀਆਂ, ਆਖੈ।
ਲੇਟ ਹੋ ਗਏ ਯਾਰ, ਹਾਂ ਸਾਰੇ ਹੁਣੇ ਪਾਏ ਆ।
ਰਾਮਕਲੀ ਮਹੱਲਾ ਤੀਜਾ। ਆਨੰਦ ਸੁਲਤਾਨ, ਆਨੰਦ ਪਿਆ ਮੇਰੀ ਮਾਏ, ਸਤਿਗੁਰੂ ਮੈਂ ਪਾਇਆ, ਸਤਿਗੁਰ ਤਾਂ ਪਾਇਆ।
ਰਾਗ ਰਤਨ ਪਰਵਾਰ ਪਰੀਆਂ ਸ਼ਬਦ ਗਾਵਣ ਆਈਆਂ।
ਜੀ ਕੀ ਫਤਿਹ। ਕਲ ਤਾਰਨ ਗੁਰੂ ਨਾਨਕ ਆਇਆ। ਅੱਜ ਗੁਰਦੁਆਰਾ ਬਾਬਾ ਜੀਵਨ ਸਿੰਘ ਗੜ੍ਹਾ ਜਲੰਧਰ ਵਿਖੇ ਦੁਨੀਆ ਦੇ ਰਾਹੀਬਰ, ਸਾਂਝੀਵਾਲਤਾ ਦੇ ਪ੍ਰਤੀਕ, ਸਾਂਝੇ ਗੁਰੂ ਧੰਨ ਗੁਰੂ ਨਾਨਕ ਸਾਹਿਬ ਜੀ ਦਾ ਪੰਜ ਸੌ ਛਪੰਜਵਾਂ ਪ੍ਰਕਾਸ਼ ਦਿਵਸ ਬੜੀ ਸ਼ਰਧਾ ਪੂਰਵਕ ਮਨਾਇਆ ਗਿਆ। ਉਸੇ ਸਬੰਧ ਦੇ ਵਿੱਚ ਪਰਸੋਂ ਰੋਜ਼ ਤੋਂ ਸ਼੍ਰੀ ਸੁਨੀਤਾ ਸਾਹਨੀ ਜੀ, ਚੰਦਰ ਸ਼ੇਖਰ ਸਾਹਨੀ ਜੀ ਦੇ ਪਰਿਵਾਰ ਵੱਲੋਂ ਰੱਖੇ ਗਏ ਅਖੰਡ ਪਾਠ ਸਾਹਿਬ ਦੇ ਭੋਗ ਅੱਜ ਠੀਕ ਗਿਆਰਾਂ ਵਜੇ ਪਾਏ ਗਏ। ਉਸ ਤੋਂ ਉਪਰੰਤ ਭਾਈ ਗੁਰਮੇਲ ਸਿੰਘ ਜੀ ਧੀਰਜ ਤੇ ਭਾਈ ਸੁਖਚਿੰਤਨ ਸਿੰਘ ਦੇ ਜਥੇ ਨੇ ਸੰਗਤਾਂ ਨੂੰ ਅੰਮ੍ਰਿਤ ਬਾਣੀ ਦੇ ਕੀਰਤਨ ਨਾਲ ਨਿਹਾਲ ਕੀਤਾ। ਸੋ ਸਾਰੀਆਂ ਸੰਗਤਾਂ ਨੂੰ ਇਹ ਲੋੜ ਹੈ ਕਿ ਆਪ ਜੀ ਗੁਰੂ ਨਾਨਕ ਸਾਹਿਬ ਦੇ ਪਾਏ ਹੋਏ ਪੂਰਨਿਆਂ ਤੇ ਚਲੋ, ਸਹਿਜ ਪਾਠ ਕਰੋ, ਨਿਤਨੇਮ ਦਾ ਪਾਠ ਕਰੋ, ਮੂਲ ਮੰਤਰ ਦਾ ਪਾਠ ਕਰੋ, ਵਾਹਿਗੁਰੂ ਦਾ ਜਾਪ ਕਰੋ, ਕੀਰਤ ਕਰੋ, ਨਾਮ ਜਪੋ, ਵੰਡ ਛਕੋ। ਇਹ ਗੁਰੂ ਸਾਹਿਬ ਦੇ ਉਪਦੇਸ਼ ਨੇ। ਤੇ ਜੋ ਮੰਗੈ ਠਾਕੁਰ ਆਪਣੇ ਤੇ ਸੋਈ ਸੋਈ ਦੇਵੈ, ਨਾਨਕ ਦਾਸ ਮੁਖ ਤੇ ਜੋ ਬੋਲੇ ਇਆਂ ਉਆਂ ਸੱਚ ਹੋਵੇ। ਫਿਰਤ ਫਿਰਤ ਪ੍ਰਭ ਆਇਆ ਪਰਿਆ ਤੋਂ ਸਰਨਾਏ, ਨਾਨਕ ਕੀ ਪ੍ਰਭ ਬੇਨਤੀ ਆਪਣੀ ਭਗਤੀ ਲਾਏ। ਸੋ ਇਹੀ ਅਰਦਾਸ ਹੈ ਕਿ ਗੁਰੂ ਨਾਨਕ ਸਾਹਿਬ ਸੱਚੇ ਪਾਤਸ਼ਾਹ ਸਾਰੀਆਂ ਸੰਗਤਾਂ ਨੂੰ ਗੁਰੂ ਘਰ ਨਾਲ ਜੋੜਨ। ਸਾਰੇ ਨਾਮ ਜਪੋ। ਮੇਰੇ ਨਾਲ ਖੜ੍ਹੇ ਨੇ ਸਤਨਾਰਾਇਣ ਜੀ, ਜੋ ਚੇਅਰਮੈਨ ਨੇ ਗੁਰੂ ਰਵਿਦਾਸ ਮੰਦਿਰ ਦੇ, ਅਰੁਣ ਜੀ ਜਗਬਾਣੀ ਅਖਬਾਰ ਤੋਂ, ਸੰਜੇ ਭਗਤ ਜੀ ਕਬੀਰ ਮੰਦਿਰ ਤੋਂ ਅਤੇ ਡੈਮੀ ਜੀ ਐਮ I ਜੀ ਤੋਂ, ਸਾਡੇ ਡਾਇਰੈਕਟਰ ਸਾਹਿਬ ਐਗਰੀਕਲਚਰ ਡਿਪਾਰਟਮੈਂਟ ਪੰਜਾਬ ਰਿਟਾਇਰ ਸਾਡੇ ਡਾਕਟਰ ਬਜਿੰਦਰ ਸਿੰਘ ਜੀ ਬਰਾੜ। ਮੈਂ ਸਾਰਿਆਂ ਦਾ ਧੰਨਵਾਦ ਕਰਦਾ ਜਿਹੜੇ ਟਾਈਮ ਕੱਢ ਕੇ ਸੱਦੇ ਸਾਡੇ ਸੱਦੇ 'ਤੇ ਗੁਰਦੁਆਰਾ ਸਾਹਿਬ ਵਿਖੇ ਪਹੁੰਚਦੇ ਨੇ। ਸੋ ਸਾਰਿਆਂ ਵੱਲੋਂ ਮੈਂ ਅੱਜ ਧੰਨ ਗੁਰੂ ਨਾਨਕ ਸਾਹਿਬ ਜੀ ਉਹਨਾਂ ਦੇ ਪ੍ਰਕਾਸ਼ ਦਿਵਸ ਦੀ ਦਾਸ ਭੁਪਿੰਦਰਪਾਲ ਸਿੰਘ ਖਾਲਸਾ, ਮੁੱਖ ਸੇਵਾਦਾਰ ਗੁਰਦੁਆਰਾ ਬਾਬਾ ਜੀਵਨ ਸਿੰਘ ਪ੍ਰਬੰਧਕ ਕਮੇਟੀ ਵੱਲੋਂ ਸਾਰਿਆਂ ਨੂੰ ਲੱਖ ਲੱਖ ਵਧਾਈਆਂ ਹੋਣ। ਧੰਨ ਗੁਰੂ ਨਾਨਕ ਦੇਵ ਸਾਹਿਬ ਜੀ, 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 ਧੰਨ ਗੁਰੂ ਨਾਨਕ ਦੇਵ ਸਾਹਿਬ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਨਿਹਾਲ ਬੋਲੇ ਸੋ ਨਿਹਾਲ। ਧੰਨ ਗੁਰੂ ਨਾਨਕ ਦੇਵ ਸਾਹਿਬ ਜੀ, ਧੰਨ ਗੁਰੂ ਨਾਨਕ ਦੇਵ ਸਾਹਿਬ ਜੀ, ਧੰਨ ਗੁਰੂ ਨਾਨਕ ਦੇਵ ਸਾਹਿਬ ਜੀ, ਧੰਨ ਗੁਰੂ ਨਾਨਕ ਦੇਵ ਸਾਹਿਬ ਜੀ। ਨਿਮਾਣਿਆਂ ਦੇ ਮਾਨ, ਬੋਲੇ ਸੋ ਨਿਹਾਲ। ਵਾਹਿਗੁਰੂ ਜੀ ਕਾ
ਖਾਲਸਾ।